ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ। ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ, ਜੇਠ ਨੂੰ ਅੱਗ ਲੱਗ ਜੇ। ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ, ਖੱਟੀ ਚੁੰਨੀ ਲੈ ਕੇ ਨੀ ਮੈਂ ਧਾਰ ਚੋਣ ਗਈ ਸੀ। ਖੱਟੀ ਚੁੰਨੀ ਨੇ ਮੇਰਾ ਗਲ ਘੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਆਪਣਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਆਪਣਾ ਜੇਠ ਕੁੱਟਤਾ, ਨੀ ਮੈਂ ਕੱਟੇ ਦੇ ਭੁਲੇਖੇ ਆਪਣਾ ਜੇਠ ਕੁੱਟਤਾ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਬੁੜ ਬੁੜ ਕਹਿੰਦਾ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਬੁੜ ਬੁੜ ਕਹਿੰਦਾ। ਵਿੱਚ ਦਰਵਾਜ਼ੇ ਦੇ ਮੁੱਛਾਂ ਝਾੜ ਕੇ ਬਹਿੰਦਾ, ਵਿੱਚ ਦਰਵਾਜ਼ੇ ਦੇ ਮੁੱਛਾਂ ਝਾੜ ਕੇ ਬਹਿੰਦਾ, ਵਿੱਚ ਦਰਵਾਜ਼ੇ ਦੇ। ਜੇਠ ਜਠਾਣੀ ਮਿੱਟੀ ਲਾਉਂਦੇ, ਮੈਂ ਭਰਦੀ ਸੀ ਪਾਣੀ। ਜੇਠ ਜਠਾਣੀ ਮਿੱਟੀ ਲਾਉਂਦੇ, ਮੈਂ ਭਰਦੀ ਸੀ ਪਾਣੀ। ਮੇਰੀ ਹਾਂ ਵੱਜ ਗਈ ਸਿਖਰੋਂ ਡਿੱਗੀ ਜਠਾਣੀ, ਮੇਰੀ ਹਾਂ ਵੱਜ ਗਈ ਸਿਖਰੋਂ ਡਿੱਗੀ ਜਠਾਣੀ, ਮੇਰੀ ਹਾਂ ਵੱਜ ਗਈ। ਤੂੰਬਾ ਆਰ ਵੱਜਦਾ, ਤੂੰਬਾ ਪਾਰ ਵੱਜਦਾ, ਤੂੰਬਾ ਆਰ ਵੱਜਦਾ, ਤੂੰਬਾ ਪਾਰ ਵੱਜਦਾ। ਮੇਰੇ ਜੇਠ ਦਾ ਤੂੰਬਾ ਬਿਨਾਂ ਤਾਰ ਵੱਜਦਾ, ਮੇਰੇ ਜੇਠ ਦਾ ਤੂੰਬਾ ਬਿਨਾਂ ਤਾਰ ਵੱਜਦਾ, ਮੇਰੇ ਜੇਠ ਦਾ ਤੂੰਬਾ ਬਿਨਾਂ ਤਾਰ ਵੱਜਦਾ। ਜੇਠ ਜਠਾਣੀ ਮੰਜੇ ਤੇ ਬਹਿੰਦੇ, ਤੈਨੂੰ ਦਿੰਦੇ ਪੀੜੀ। ਜੇਠ ਜਠਾਣੀ ਮੰਜੇ ਤੇ ਬਹਿੰਦੇ, ਤੈਨੂੰ ਦਿੰਦੇ ਪੀੜੀ। ਅਕਲ ਦਿਆਂ ਅੰਨ੍ਹਿਆ ਵੇ, ਤੈਨੂੰ ਸਮਝਦੇ ਸੀਰੀ। ਅਕਲ ਦਿਆਂ ਅੰਨ੍ਹਿਆ ਵੇ, ਤੈਨੂੰ ਸਮਝਦੇ ਸੀਰੀ। ਅਕਲ ਦਿਆਂ ਅੰਨ੍ਹਿਆ ਵੇ। ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾ, ਕੋਰੇ ਕੋਰੇ ਕੁੰਡੇ ਵਿੱਚ ਮਿਰਚਾਂ ਮੈਂ ਰਗੜਾ। ਜੇਠ ਦੀਆਂ ਅੱਖਾਂ ਵਿੱਚ ਪਾ ਦਿੰਨੀ ਆਂ, ਕੁੰਡ ਕੱਢਣੇ ਦੀ ਰੜਕ ਮੁਕਾ ਦਿੰਨੀ ਆਂ, ਕੁੰਡ ਕੱਢਣੇ ਦੀ ਰੜਕ ਮੁਕਾ ਦਿੰਨੀ ਆਂ, ਕੁੰਡ ਕੱਢਣੇ ਦੀ ਰੜਕ ਮੁਕਾ ਦਿੰਨੀ ਆਂ। ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਂ ਲਾ ਲਿਆ ਟਿੱਕਾ। ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਂ ਲਾ ਲਿਆ ਟਿੱਕਾ। ਜੇਠ ਦੀ ਨਜ਼ਰ ਬੁਰੀ, ਮੇਰਾ ਨਿਕਲ ਗਿਆ ਗਿੱਟਾ। ਜੇਠ ਦੀ ਨਜ਼ਰ ਬੁਰੀ, ਮੇਰਾ ਨਿਕਲ ਗਿਆ ਗਿੱਟਾ। ਜੇਠ ਦੀ ਨਜ਼ਰ ਬੁਰੀ। ਸਰਾਣੇ ਬੈਠੀ ਬਾਂਦਰੀ ਤੇ ਪੈਂਦੇ ਬੈਠੀ ਕੁੱਤੀ, ਸਰਾਣੇ ਬੈਠੀ ਬਾਂਦਰੀ ਤੇ ਪੈਂਦੇ ਬੈਠੀ ਕੁੱਤੀ। ਮੂਰਖ ਜੇਠਾ ਵੇ ਜਠਾਣੀ ਕਾਹਤੋਂ ਕੁੱਟੀ, ਮੂਰਖ ਜੇਠਾ ਵੇ ਜਠਾਣੀ ਕਾਹਤੋਂ ਕੁੱਟੀ, ਮੂਰਖ ਜੇਠਾ ਵੇ।
ਮਾਂ ਨੀ ਮਾਂ ਰੁੱਸੀ ਹੋਈ ਸੱਸ ਨੂੰ ਕਿਵੇਂ ਮਨਾਈਦਾ? ਮਾਂ ਨੀ ਮਾਂ ਰੁੱਸੀ ਹੋਈ ਸੱਸ ਨੂੰ ਕਿਵੇਂ ਮਨਾਈਦਾ? ਹੱਥ ਜੜਾ ਲੋ ਮਾਤਾ ਜੀ, ਰੋਟੀ ਖਾ ਲੋ ਮਾਤਾ ਜੀ। ਹੱਥ ਜੜਾ ਲੋ ਮਾਤਾ ਜੀ, ਰੋਟੀ ਖਾ ਲੋ ਮਾਤਾ ਜੀ। ਹੱਥ ਜੜਾ ਲੋ ਮਾਤਾ ਜੀ, ਰੋਟੀ ਖਾ ਲੋ ਮਾਤਾ ਜੀ। ਮਾਂ ਨੀ ਮਾਂ ਰੁੱਸੀ ਹੋਈ ਜਠਾਣੀ ਨੂੰ ਕਿਵੇਂ ਮਨਾਈਦਾ? ਮਾਂ ਨੀ ਮਾਂ ਰੁੱਸੀ ਹੋਈ ਜਠਾਣੀ ਨੂੰ ਕਿਵੇਂ ਮਨਾਈਦਾ? ਇੱਧਰ ਆ ਸ਼ਰੀਕਣੀਏ, ਆਡਾ ਲਾ ਸ਼ਰੀਕਣੀਏ। ਇੱਧਰ ਆ ਸ਼ਰੀਕਣੀਏ, ਆਡਾ ਲਾ ਸ਼ਰੀਕਣੀਏ।